ਲੰਕੀ ਕੱਲ ਪੰਜਾਬ ਵਿਧਾਨ ਸਭਾ ਅੰਦਰ ਪ੍ਰੈਸ ਗੈਲਰੀ ਕਮੇਟੀ ਦੇ ਮੈਂਬਰ ABC ਚੈਨਲ ਦੇ ਪੱਤਰਕਾਰ ਸੰਦੀਪ ਸਿੰਘ ਲਾਦੂਕਾ ਅਤੇ ਉਸ ਦੇ ਕੈਮਰਾਮੈਨ ਮਨਦੀਪ ਸਿੰਘ ਨਾਲ ਪੰਜਾਬ ਸਰਕਾਰ ਦੇ ਇੱਕ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਬਸ ਲੁੱਕੇ ਕਰਦਿਆਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੇ ਜਾਣੋ ਲੈ ਕੇ ਪੰਜਾਬ ਭਾਰ ਦੇ ਪੱਤਰਕਾਰਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮਲੇਰਕੋਟਲਾ ਪ੍ਰੈਸ ਕਲੱਬ ਦੇ ਜ਼ਿਲ੍ਹਾ ਪ੍ਰਧਾਨ ਸ਼ਹਾਬੂਦੀਨ ਦੀ ਅਗਵਾਈ ਹੇਠ ਅੱਜ ਜ਼ਿਲ੍ਹੇ ਪਰ ਦੇ ਪੱਤਰਕਾਰਾਂ ਨੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਮਲੇਰਕੋਟਲਾ ਨੂੰ ਗਵਰਨਰ ਪੰਜਾਬ ਦੇ ਨਾਮ ਮੰਗ ਪੱਤਰ ਦੇ ਕੇ ਉਕਤ ਵਿਧਾਇਕ ਪਟਾਣ ਮਾਜਰਾ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਪਰ ਇਹ ਪੱਤਰ ਅਨੁਸਾਰ ਇੱਕ ਮੁਮਨਦ ਕਰਿਆ ਕੀ ਗੋ ਆ ਮੈਮੋਰੈਂਡਮ ਅੱਜ ਪ੍ਰੈਸ ਲੈਵਲ ਉਧ ਦਿੱਤਾ ਗਿਆ ਹੈ ਫੋਰ ਅਨ ਇਨਸੀਡੈਂਟ ਥੈਟ ਹੈਪਨਡ ਇਨ ਵਿਧਾਨ ਸਭਾ ਸੋ ਅੱਜ ਮੈਮੋਰੈਂਡਮ ਰੀਸੀਵ ਹੋਇਆ ਵੀ ਵਿਲ ਅਸੀਂ ਇਹਨੂੰ ਅਗੇ ਫਾਰ ਫਰਦਰ ਨੈਸੈਸਰੀ ਐਕਸ਼ਨ ਅਸੀਂ ਅੱਗੇ ਫਾਰਵਰਡ ਕਰ ਦਾਂਗੇ ਥੈਂਕ ਯੂ ਅੱਜ ਅਸੀਂ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਡਿਪਟੀ ਕਮਿਸ਼ਨਰ ਡਾਕਟਰ ਪਲਵੀ ਨੂੰ ਇੱਕ ਮੰਗ ਪੱਤਰ ਦੇਣ ਆਏ ਆਂ ਕਿ ਕੱਲ ਵਿਧਾਨ ਸਭਾ ਗੈਲਰੀ ਦੇ ਅੰਦਰ ਸਾਡੇ ABC ਚੈਨਲ ਦੇ ਪੱਤਰਕਾਰ ਸੰਦੀਪ ਲੰਦੂਕਾ ਤੇ ਉਹਦੇ ਕੈਮਰਾਮੈਨ ਨਾਲ ਜਦੋਂ ਉਹ ਗੈਲਰੀ ਜੀ ਬੈਠ ਕੇ ਵਿਧਾਨ ਸਭਾ ਦੀ ਸ਼ਾਟ ਲੈ ਰਹੇ ਥੀ ਤਾ ਉਹ ਤੋਂ ਇੱਕ ਵਿਧਾਇਕ ਜਿਨ੍ਹਾਂ ਦਾ ਨਾਮ ਹੈ ਹਰਮੀਤ ਸਿੰਘ ਪਠਾਨ ਬਾਜਰਾ ਉਹਨਾਂ ਨੇ ਬੜੀ ਬੱਸ ਰੁਕੀ ਕੀਤੀ ਤੇ ਇਥੋਂ ਤੱਕ ਕਿਹਾ ਕਿ ਤੂੰ ਬਾਹਰ ਆ ਤੈਨੂੰ ਪੁੱਛਾਂਗਾ ਤਾਂ ਜਾਨੋਂ ਮਾਰ ਦੇ ਧਮਕੀਆਂ ਦਿੱਤੀਆਂ ਪ੍ਰੈਸ ਇੱਕ ਆਜ਼ਾਦ ਕਲਮ ਹੈ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਅਧਿਕਾਰੀ ਦਾ ਉਹ ਗੁਲਾਮ ਨਹੀਂ ਹੈ ਉਹਨੇ ਦੇਖ ਰਹਾ ਹੈ ਕਿ ਜੋ ਸਚਾਈ ਉਹ ਲਿਖ ਕੇ ਅੱਗੇ ਲੈ ਕੇ ਆਉਣੀ ਹੈ ਪਰ ਅੱਜ ਸਮਾਂ ਅੱਜ ਇਹ ਆ ਗਿਆ ਹੈ ਕਿ ਅਸੈਂਬਲੀ ਵਿਧਾਨ ਸਭਾ ਦੇ ਅੰਦਰ ਬੈਠੇ ਕੇ ਉੱਥੇ ਪੱਤਰਕਾਰਾਂ ਨੂੰ ਤਅਕਿਆ ਮਿਲਣ ਬੜੀ ਹੀ ਸ਼ਰਮਨਾਕ ਨਿੰਦਨਯੋਗ ਗੱਲ ਹੈ ਅੱਜ ਅਸੀਂ ਉਸੇ ਗੱਲ ਨੂੰ ਲੈ ਕੇ ਪਠਾਨ ਮਾਜਰਾ ਖਿਲਾਫ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਲਈ ਪੂਰੇ ਪੰਜਾਬ ਭਾਜ ਦੇ ਪੱਤਰਕਾਰਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਹਨ ਮਲੇਰ ਕੋਲਰਤ ਵਿੱਚ ਵੀ ਡਿਪਟੀ ਕਮਿਸ਼ਨਰ ਡਾਕਟਰ ਪਲਵੀਨੂ ਅਸੀਂ ਮੰਗ ਪੱਤਰ ਸੌਂਪਾ ਗਏ ਤੇ ਮੰਗ ਕਰਾਂਗੇ ਕਿ ਅਜਾਹਿ ਵਿਧਾਨ ਸਭਾ ਦੇ ਵਿੱਚ ਬੈਠੇ ਅਜਾਹਿ ਵਿਧਾਇਕ ਦੇ ਖਿਲਾਫ ਬੰਦ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੱਤਰਕਾਰਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਬਾਹਰ ਰੱਖਣਾ ਚਾਹੀਦਾ ਹੈ ਅਗਰ ਜੇ ਪੱਤਰਕਾਰ ਆਪਣੀ ਕਲਮ ਛੱਡ ਜਾਣਗੇ ਤਾਂ ਇਹ ਦੇਸ਼ ਦੇ ਅੰਦਰ ਮਾੜੇ ਹਾਲਾਤ ਹੋਣਗੇ ਕਿਸੇ ਨੂੰ ਜਿਉਣ ਦਾ ਕੋਈ ਹੱਕ ਨਹੀਂ ਹੋਣਾ ਇਹ ਪੱਤਰਕਾਰ ਹੀ ਹਨ ਜਿਹੜੇ ਕਿ ਸੱਚਾਈ ਨੂੰ ਲੈ ਕੇ ਅੱਗੇ ਲੈ ਕੇ ਆਉਂਦੇ ਹਨ ਕਿ ਬਹੁਤ ਸਾਰੇ ਪੱਤਰਕਾਰ ਸਾਡੇ ਵੀਰ ਗੁਲਾਮੀ ਜੀ ਚਲੇ ਜਾਂਦੇ ਹਨ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਕਲਮ ਨੂੰ ਆਜ਼ਾਦ ਸੋਚ ਬਣਾ ਕੇ ਚੱਲੋ ਤਾਂ ਕਿ ਆਪਾਂ ਜਿਹੜਾ ਹੈ ਲੋਕਾ ਸਮਾਜ ਨੇ ਸਾਨੂੰ ਜਿਸ ਜ਼ਿੰਮੇਵਾਰੀ ਲਈ ਅੱਗੇ ਵਧਾ ਰਹੇ ਸਾਡੀ ਸਾਡੀ ਉੜੀ ਕਰਦੇ ਰਹਿੰਦੇ ਹਨ ਕਿ ਪੱਤਰਕਾਰ ਬੁਲਾਉਣੇ ਆ ਅਸੀਂ ਆਪਣੀ ਆਵਾਜ਼ ਉਠਾਉਣੀ ਆ ਜੇ ਅੱਜ ਅਸੀਂ ਦਬਕੇ ਰਹਿਣ ਲੱਗੇ ਉਹ ਸਾਨੂੰ ਹੀ ਧਮਕੀਆਂ ਮਿਲਣ ਲੱਗ ਜਾਣ ਤਾਂ ਅਸੀਂ ਬਿਲਕੁਲ ਕਮਜ਼ੋਰ ਹੋ ਜਾਾਂਗੇ ਤੇ ਸਾਡਾ ਦੇਸ਼ ਕਮਜ਼ੋਰ ਹੋਏਗਾ ਸਾਡੀ ਆਵਾਜ਼ ਕਮਜ਼ੋਰ ਹੋਏਗੀ ਇਸ ਲਈ ਨਿਡਰਤਾ ਦੇ ਨਾਲ ਆਪਾਂ ਲਹੀਏ ਔਰ ਇਸੇ ਤਰ੍ਹਾਂ ਸੰਘਰਸ਼ ਕਰਦੇ ਹੋਏ ਅਜਿਹੇ ਜਿਹੜੇ ਜਿਹਨੇ ਧੌਂਕ ਦੇ ਅੰਦਰ ਐਮਐਲਏ ਦੇ ਕਿੱਲੇ ਫਸੇ ਹੋਏ ਹਨ ਆਪਾਂ ਉਹਨਾਂ ਕਿੱਲਾਂ ਨੂੰ ਇਕੱਠੇ ਹੋ ਕੇ ਕੜਤ ਕੀਏ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਠਾਨਵਾਦ ਦੇ ਖਿਲਾਫ ਬੰਦ ਦੀ ਕਾਨੂੰਨੀ ਕਾਰਵਾਈ ਹੈ ਉਹ ਅਮਜੇ ਲਿਆਂਦੀ ਜਾਵੇ ਤਾਂ ਕਿ ਪੱਤਰਕਾਰਾਂ ਜਿਹੜਾ ਹੈ ਮਾਨ ਸਨਮਾਨ ਬਹਾਲ ਹੋ ਸਕੇ ਧੰਨਵਾਦ ਨੂੰ ਮੰਗ ਪੱਤਰ ਕਿਉਂ ਦੇਣਾ ਪਿਆ ਕਿ ਇੱਕ ਪਾਸੇ ਸਾਡਾ ਸਮਾਜ ਤੇ ਸਰਕਾਰਾਂ ਕਹਿੰਦੀਆਂ ਨੇ ਕਿ ਪ੍ਰੈਸ ਹੈਣੀ ਉਹ ਲੋਕਤੰਤਰ ਦਾ ਚੌਥਾ ਥੰਮ ਹੈ ਪਰ ਅੱਜ ਹਾਲਾਤ ਇਹ ਬਣ ਗਏ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗੀ ਜੇ ਕੋਈ ਪੱਤਰਕਾਰ ਉਹਨਾਂ ਦੇ ਹੱਕ ਚ ਲਿਖਦਾ ਉਨੀ ਦੇਰ ਤੱਕ ਉਹ ਕਹਿੰਦੇ ਨੇ ਵੀ ਚੰਗੇ ਨੇ ਪਰ ਜਦੋਂ ਖਿਲਾਫ ਲਿਖਦਾ ਤਾਂ ਉਹ ਕਹਿੰਦੇ ਨੇ ਮਾੜੇ ਨੇ ਹੁਣ ਜਿਹੜੀ ਗੱਲ ਹੋਈ ਆ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡਾ ਇੱਕ ਪੱਤਰਕਾਰ ਹੈ ABC ਚੈਨਲ ਤੇ ਸੰਦੀਪ ਸਿੰਘ ਲਾਧੂਕਰ ਤੇ ਉਹਦੇ ਕੈਮਰਾਮੈਨ ਮਨਦੀਪ ਸਿੰਘ ਉਹ ਬਕਾਇਦਾ ਪ੍ਰੈਸ ਗੈਲਰੀ ਦੇ ਕਮੇਟੀ ਦਾ ਮੈਂਬਰ ਵੀ ਹੈ ਵਿਧਾਨ ਸਭਾ ਦੀ ਕੱਲ ਜਦੋਂ ਕਵਰੇਜ ਕਰ ਰਿਹਾ ਸੀ ਉੱਥੇ ਤਾਂ ਇੱਕ ਐਮਐਲਏ ਜਿਹੜਾ ਮੀਤ ਸਿੰਘ ਪਠਾਨ ਮਾਜਰਾ ਉਹ ਆਇਆ ਪਹਿਲਾਂ ਤਾਂ ਉਹਨੇ ਤੇ ਕੈਮਰਾਮੈਨ ਨਾਲ ਖਿੱਚ ਤੂੰ ਕੀਤੀ ਜਦੋਂ ਉਹ ਪੱਤਰਕਾਰ ਨੇ ਆ ਕੇ ਇਤਰਾਜ਼ ਜਤਾਇਆ ਤਾਂ ਉਹਨੂੰ ਉਹ ਬਾਹਾਂ ਤੋਂ ਫੜ ਕੇ ਖਿੱਚ ਕੇ ਬਾਹਰ ਲੈ ਗਿਆ ਤੇ ਜਾ ਕੇ ਜਾਨਵਰਾਂ ਦੇ ਧਮਕੀਆਂ ਦੇਣ ਲੱਗ ਗਿਆ ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਇਹ ਤੂੰ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ ਨੇ ਇਹਨਾਂ ਦੇ ਐਮਐਲਏ ਦੀਆਂ ਹੀ ਉਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਹੈਗਾ ਪ੍ਰੈਸ ਨਾਲ ਇਹੋ ਜਿਹਾ ਬਹਾਰ ਕਰ ਚੁੱਕੇ ਨੇ ਕਿਉਂਕਿ ਜੇ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਇਹ ਪ੍ਰੈਸ ਆਜ਼ਾਦ ਉਹ ਆਜ਼ਾਦ ਨਹੀਂ ਰਹਿਣੀ ਹੈਗੀ ਇਸ ਲਈ ਜਿਹੜਾ ਹੈਗਾ ਸਾਨੂੰ ਇਹਦੇ ਖਿਲਾਫ ਜਿਹੜਾ ਇਕੱਠੇ ਹੋਣ ਦੀ ਲੋੜ ਹੈ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਜਿਹੜਾ ਹੈਗਾ ਮੰਗ ਪੱਤਰ ਦੇਣ ਦੇ ਆਇਆ ਵੈਸੇ ਤਾਂ ਸਾਰੇ ਪੰਜਾਬ 'ਚ ਜਿਹੜੇ ਪ੍ਰੈਸ ਕਲਬ ਬਾਣੇ ਜਿਹੜੀਆਂ ਆਪੋ ਆਪਣੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਰਹੀਆਂ ਨੇ ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਉਸ ਐਮਐਲਏ ਦੇ ਖਿਲਾਫ ਹਰਮੀਤ ਸਿੰਘ ਪਠਾਨ ਮਾਜਰਾ ਜਿਹੜਾ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਖਿਲਾਫ ਦਰਖਾਸਤ ਦੇ ਦਿੱਤੀ ਗਈ ਹੈ ਉੱਥੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਦੇ ਲਈ ਪਰ ਐ ਵੀ ਸਰਕਾਰ ਆ ਉਹ ਜਿਹੜਾ ਹੈਗਾ ਕਾਰਵਾਈ ਕਰਨ ਤੋਂ ਝਿਜਕ ਰਹੇ ਨੇ ਪਰ ਆਪਾਂ ਜੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹੋ ਜੇ ਮੌਕੇ ਨੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਇਸ ਲਈ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ ਧੰਨਵਾਦ ਮਾਰਕ ਅੱਡੀ ਕਲਮ ਜਿਹੜੀ ਹੈ ਮੈਂ ਸੁਖਵਿੰਦਰ ਸਿੰਘ ạtਵਾਲ ਜੀ ਅਸੀਂ ਦੇਖੋ ਪੱਤਰਕਾਰਤਾ ਜਿਹੜੀ ਇਹਨੂੰ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਜੇਕਰ ਲੋਕਾਂ ਦੀ ਪੱਤਰਕਾਰੋਂ ਹੁੰਦੇ ਨੇ ਜਿੱਦੀ ਆਵਾਜ਼ ਕੋਈ ਸੁਣਦਾ ਨਹੀਂ ਉਹਦੀ ਆਵਾਜ਼ ਨੂੰ ਜਿਹੜਾ ਹੈਗਾ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣਾ ਪਰ ਜੇਕਰ ਸਰਕਾਰਾਂ ਦੇ ਚੁਣੇ ਹੋਏ ਨੁਮਾਇंदे ਪੱਤਰਕਾਰਾਂ ਨਾਲ ਇਸ ਤਰ੍ਹਾਂ ਦਾ سلوਕ ਕਰਨਗੇ ਤਾਂ ਬੜਾ ਘਟਿਆ ਤੇ ਬੜਾ ਨਿੰਦਣਯੋਗ ਆ ਅਸੀਂ ਇਸ ਦੀ ਪਰਜੋਰ ਨਿੰਦਾ ਕਰਦੇ ਹਾਂ ਸੋ ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਸਮੂੱਚੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਡੀਸੀ ਮੈਡਮ ਰਾਹੀਂ ਅਸੀਂ ਜਿਹੜਾ ਹੈਗਾ ਸਤਕਾਰ ਜੋ ਗਵਰਨਰ ਸਾਹਿਬ ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੱਤਰਕਾਰਤਾ ਦੀ ਆਵਾਜ਼ ਨੂੰ ਪੱਤਰਕਾਰਾਂ ਦੀ ਆਵਾਜ਼ ਨੂੰ ਲੋਕਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਨਾ ਦਿਵਾਇਆ ਜਾ ਸਕੇ ਸੋ ਸਾਨੂੰ ਪੂਰੀ ਉਮੀਦ ਆ ਕਿ ਜਿਹੜਾ ਇਸ ਤਰ੍ਹਾਂ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਾਡੇ ਪੱਤਰਕਾਰ ਸਾਥੀ ਨੂੰ ਤੇ ਉਹ ਧਮਕੀਆਂ ਦੇਣ ਵਾਲੇ ਸਖਸ ਚਾਹੇ ਉਹ ਵਿਧਾਇਕ ਹੋਣ ਚਾਹੇ ਕੋਈ ਵੀ ਹੋਵੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ ਧੰਨਵਾਦ ਜੀ